ਸਤਿ ਸ਼੍ਰੀ ਅਕਾਲ, ਨਮਸਤੇ, ਹੈਲੋ, ਆਦਾਬ। ਮੈਂ ਹਾਂ ਵਿਵੇਕ ਤੇ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਸੈਗਮੈਂਟ ਵਿਵੇਕ ਵਿਚਾਰ। ਇਸ ਸੈਗਮੈਂਟ ਦੇ ਵਿੱਚ ਆਪਾਂ ਇੰਟਰਨੈਸ਼ਨਲ ਨਿਊਜ਼ ਬਾਰੇ ਗੱਲਬਾਤ ਕਰਦੇ ਹਾਂ ਤੇ ਨਾਲੋਂ ਨਾਲ ਉਸ ਨਿਊਜ਼ ਦੇ ਪਿੱਛੇ ਜੇ ਮਾੜੀ ਮੋਟੀ ਹਿਸਟਰੀ ਜਾਂ ਫਿਰ ਕੋਈ ਹੋਰ ਜਾਣਕਾਰੀ ਹੋਵੇ, ਉਹ ਵੀ ਸਾਂਝੀ ਕਰਦੇ ਹਾਂ। ਨਿਊਯਾਰਕ ਦੇ ਵਿੱਚ ਇਸ ਵੇਲੇ ਯੂਨਾਈਟਿਡ ਨੇਸ਼ਨਸ ਦੀ ਜਨਰਲ ਅਸੈਂਬਲੀ ਚੱਲ ਰਹੀ ਹੈ। ਟਰੰਪ ਸਾਹਿਬ ਨੇ ਵੀ ਬਹੁਤ ਲੰਬਾ ਭਾਸ਼ਣ ਦਿੱਤਾ ਸੀ ਉੱਥੇ, ਇੱਕ ਘੰਟਾ ਲੰਬਾ ਭਾਸ਼ਣ ਦਿੱਤਾ ਸੀ। ਉਹਦੇ 'ਚ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਸੀ ਕਿ ਮਾਈਗ੍ਰੈਂਟਸ ਦੇ ਸਿਰ ਬੜਾ ਦੋਸ਼ ਮੜ੍ਹਤਾ ਸੀ। ਇਹ ਕਿਹਾ ਸੀ ਕਿ ਸਾਡਾ ਦਿਲ ਤਾਂ ਬਹੁਤ ਵੱਡਾ, ਉਹਨਾਂ ਦੀਆਂ ਪ੍ਰੋਬਲਮਸ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਦੇਸ਼ਾਂ ਦੇ ਵਿੱਚ ਸੋਲਵ ਕਰਨੀਆਂ ਚਾਹੀਦੀਆਂ। ਹੁਣ ਇਹ ਗੱਲ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਅੱਜ ਬੈਂਜਾਮਿਨ ਨੇਤਨਯਾਹੂ, ਜੋ ਕਿ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਯੂਨਾਈਟਿਡ ਨੇਸ਼ਨਸ ਦੀ ਜਨਰਲ ਅਸੈਂਬਲੀ ਨੂੰ ਸੰਬੋਧਨ ਕੀਤਾ ਤੇ ਜਿਹੜਾ ਉਹਨਾਂ ਨੇ ਸੰਬੋਧਨ ਕੀਤਾ ਉਹ ਬੜਾ ਕੰਬੈਟੀਟਿਵ ਸਟਾਈਲ ਸੀਗਾ ਕਿ ਹਾਂਜੀ, ਤੁਸੀਂ ਆਹ ਆਹ ਗੱਲਾਂ ਕਹਿੰਦੇ ਸੀ, ਮੈਂ ਦਿੰਨਾ ਤੁਹਾਡਾ ਜਵਾਬ, ਉਸ ਟਾਈਪ ਦੀ ਉਹ ਗੱਲ ਸੀ। ਤੇ ਜਦੋਂ ਉਹ ਪੋਡੀਅਮ ਤੇ ਆਏ, ਉਦੋਂ ਹੀ ਕਿੰਨੇ ਹੀ ਦਰਜਨਾਂ ਲੀਡਰਸ ਉੱਠ ਕੇ ਵਾਕ ਆਊਟ ਕਰਕੇ ਬਾਹਰ ਚਲੇ ਗਏ, ਇਹ ਦਿਖਾਉਣ ਵਾਸਤੇ ਕਿ ਉਹ ਇਜ਼ਰਾਈਲ ਦੇ ਨਾਲ ਨਹੀਂ ਖੜੇ ਨੇ। ਬਾਹਰ ਟਾਈਮ ਸਕੁਆਇਰਸ ਦੇ ਵਿੱਚ ਪ੍ਰੋ ਪ੍ਰੋ Palestine ਇੱਕ ਮਾਰਚ ਚੱਲ ਰਿਹਾ ਸੀ, ਜਿੱਥੇ ਇਜ਼ਰਾਈਲ ਦਾ ਜਿਹੜਾ ਜੈਨੋਸਾਈਡ Palestine ਦੇ ਵਿੱਚ, Palestine ਦੇ ਵਿੱਚ ਚੱਲ ਰਿਹਾ, ਉਹਦੇ ਖਿਲਾਫ ਲੋਕ ਇਕੱਠੇ ਹੋਏ ਸੀ, ਪ੍ਰੋਟੈਸਟ ਚੱਲ ਰਿਹਾ ਸੀ। ਤੇ ਬੈਂਜਾਮਿਨ ਨੇਤਨਯਾਹੂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਤੁਸੀਂ ਵਾਰੀ-ਵਾਰੀ ਗੱਲ ਕਰਦੇ ਹੋ ਨਾ ਕਿ Palestine ਨੂੰ ਸਟੇਟ ਬਣਾ ਦਿਓ, ਸਟੇਟ ਬਣਾ ਦਿਓ, ਜਿਹਨੂੰ ਆਪਾਂ ਟੂ ਸਟੇਟ ਸੋਲਿਊਸ਼ਨ ਕਹਿੰਦੇ ਆ, ਟੂ ਸਟੇਟ ਸੋਲਿਊਸ਼ਨ ਦੀ ਗੱਲ ਐਵੇਂ ਕੀਤੀ ਜਾਂਦੀ ਹੈ। ਹੁਣ ਜਦੋਂ ਆਪਾਂ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਇੰਡੀਆ ਤੇ ਪਾਕਿਸਤਾਨ ਬਣੇ ਆ, ਉਸ ਚੀਜ਼ ਨੂੰ ਅੱਜ ਤੱਕ ਰੋਂਦੇ ਰਹਿੰਦੇ ਆ ਕਿ ਸਾਡੇ ਨਾਲ ਆਹ ਹੋਇਆ, ਪਾਰਟੀਸ਼ਨ ਟਾਈਮ ਆਹ ਹੋਇਆ, ਭਰਾਵਾਂ ਨਾਲੋਂ ਭਰਾ ਵਿਛੜ ਗਏ, ਸਾਡੇ ਲੋਕ ਉੱਧਰ ਚਲੇ ਗਏ, ਉੱਧਰਲੇ ਲੋਕ ਇੱਧਰ ਆ ਗਏ, ਉਹਨਾਂ ਨਾਲ ਕੀ ਕੁਝ ਹੋਇਆ। ਉਹੀ ਚੀਜ਼ ਤੁਸੀਂ ਉੱਨੀ ਸੌ ਅਠਤਾਲੀ ਦੇ ਵਿੱਚ ਦੇਖ ਸਕਦੇ ਹੋ ਜਦੋਂ ਇਜ਼ਰਾਈਲ ਬਣਿਆ ਸੀ। ਬਸ ਫਰਕ ਸਿਰਫ ਇੰਨਾ ਸੀ ਕਿ ਨਵਾਂ ਦੇਸ਼ ਇਜ਼ਰਾਈਲ ਤਾਂ ਬਣ ਗਿਆ ਸੀ, ਪਰ ਜਿਹੜੇ ਦੇਸ਼ ਦੇ ਵਿੱਚੋਂ ਇਜ਼ਰਾਈਲ ਬਣਿਆ ਸੀ ਉਸ ਦੇਸ਼ ਨੂੰ ਕੋਈ ਵੀ ਇੰਟਰਨੈਸ਼ਨਲ ਮਾਨਤਾ ਨਹੀਂ ਸੀ ਦਿੱਤੀ ਗਈ। ਹੁਣ ਇਸੇ ਕਰਕੇ ਯੂਕੇ ਵਾਲੇ ਵਾਰੀ-ਵਾਰੀ ਕਹਿੰਦੇ ਆ ਕਿ ਸਾਡੀ ਮੋਰਲ ਰਿਸਪੌਂਸਿਬਿਲਟੀ ਬਣਦੀ ਹੈ, ਹੁਣ ਬਣਦੀ ਹੈ, ਜਿਵੇਂ ਕਿ ਸੌ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚਲੀ ਹੋਈ ਜਾਂਦੀ ਹੈ, ਤਾਂ ਇਸ ਢੰਗ ਨਾਲ ਹੁਣ ਯੂਕੇ ਨੂੰ ਮੋਰਲ ਰਿਸਪੌਂਸਿਬਿਲਟੀ ਫੀਲ ਹੋ ਰਹੀ ਹੈ ਕਿ ਉਹਨਾਂ ਨੂੰ ਟੂ ਸਟੇਟ ਸੋਲਿਊਸ਼ਨ ਬਾਰੇ ਕੁਝ ਨਾ ਕੁਝ ਕਰਨਾ ਚਾਹੀਦਾ। ਨਾਲ ਹੀ ਉਹਨਾਂ ਦੇ ਫਰਾਂਸ ਵਾਲੇ ਵੀ ਰਲ ਜਾਂਦੇ ਆ। ਦੋਨਾਂ ਹੀ ਦੇਸ਼ਾਂ ਦਾ ਬਹੁਤ ਹੀ ਜ਼ਿਆਦਾ ਕੋਲੋਨਾਈਜੇਸ਼ਨ ਦਾ ਇਤਿਹਾਸ ਰਿਹਾ, ਇਹ ਆਪਾਂ ਨੂੰ ਪਤਾ ਹੀ ਹੈ। ਪਰ ਪਿੱਛੇ ਜੇ ਯੂਕੇ, ਫਰਾਂਸ, ਕੈਨੇਡਾ, ਆਸਟ੍ਰੇਲੀਆ ਤੇ ਹੋਰ ਕਿੰਨੇ ਹੀ ਦੇਸ਼ਾਂ ਨੇ Palestine ਨੂੰ ਐਜ਼ ਅ ਸਟੇਟ ਰੈਕੋਗਨਾਈਜ਼ ਕਰ ਲਿਆ। ਤੇ ਹੁਣ ਇਹ ਸਾਰੀ ਜਿਹੜੀ ਰੈਕੋਗਨੀਸ਼ਨ ਹੈ, ਉਹ ਜੇ ਆਪਾਂ ਬੀਬੀਸੀ ਦੀ ਗੱਲ ਮੰਨੀਏ, ਵੈਸੇ ਬੀਬੀਸੀ ਵਾਲੇ ਆਪਣਾ ਡੇਟਾ ਚੇਂਜ ਕਰਦੇ ਰਹਿੰਦੇ ਆ, ਅਠਾਸੀ ਹਜ਼ਾਰ ਤੱਕ ਉਹ ਰਿਪੋਰਟ ਕਰਦੇ ਸੀ ਕਿ ਫਲਸਤੀਨੀ ਲੋਕ ਮਾਰੇ ਗਏ ਨੇ ਇਜ਼ਰਾਈਲ ਦੀ ਆਫੈਂਸਿਵ ਦੇ ਵਿੱਚ। ਹੁਣ ਉਹ ਘਟਾਉਂਦੇ ਘਟਾਉਂਦੇ ਤਿੰਨ ਹਜ਼ਾਰ ਬੰਦਾ ਉਹਨਾਂ ਨੇ ਘਟਾਤਾ, ਪੈਂਹਠ ਤੱਕ ਉਹ ਹਜੇ ਵੀ ਨੇ। ਆਪਾਂ ਨੋਟ ਕਰਦੇ ਜਾਵਾਂਗੇ, ਪਹਿਲਾਂ ਆਪਾਂ ਕਿਵੇਂ ਬੰਦੇ ਵਧੀ ਜਾ ਰਹੇ ਨੇ ਹਜ਼ਾਰਾਂ ਦੇ ਵਿੱਚ ਇਹ ਨੋਟ ਕਰ ਰਹੇ ਸੀ, ਕਿਵੇਂ ਹੁਣ ਹਜ਼ਾਰਾਂ ਦੇ ਵਿੱਚ ਘਟਣੇ ਵੀ ਸ਼ੁਰੂ ਹੋ ਗਏ, ਉਹ ਵੀ ਆਪਾਂ ਨੋਟ ਕਰੀ ਹੋਈ ਜਾਂਦੇ ਆ। ਤਾਂ ਇਹ ਜਿਹੜਾ ਹੁਣ ਹਵਾਲਾ ਹੁਣ ਪੈਂਹਠ ਹਜ਼ਾਰ ਦੇ ਨੇੜੇ ਤਾਂ ਉਹ ਆਪ ਕਹਿੰਦੇ ਨੇ ਕਿ ਹਮਾਸ ਰਨ, ਪਰ ਉਹ ਇਹ ਮੈਂਸ਼ਨ ਜ਼ਰੂਰ ਕਰ ਦਿੰਦੇ ਆ ਕਿ ਹਮਾਸ ਰਨ ਜਿਹੜੀ ਹੈਲਥ ਮਿਨਿਸਟਰੀ ਹੈ ਉਹਨਾਂ ਨੇ ਇਹ ਸਾਨੂੰ ਡੇਟਾ ਦਿੱਤਾ। ਪਰ ਦੂਜੀ ਮੈਂ ਇਹ ਵੀ ਗੱਲ ਜ਼ਰੂਰ ਦੱਸ ਦੇਣਾ ਚਾਹੁੰਦੀ ਆ ਜਿਹੜੇ ਸਾਡੇ ਦਰਸ਼ਕ ਇਹ ਦੇਖ ਰਹੇ ਨੇ ਕਿ ਉੱਥੇ ਜਿਹੜੀ ਵੀ ਚੀਜ਼ ਹੈ, ਉੱਥੇ ਇੰਟਰਨੈਸ਼ਨਲ ਲੋਕ ਜਾ ਕੇ ਕਿਸੇ ਵੀ ਚੀਜ਼ ਨੂੰ ਵੇਰੀਫਾਈ ਨਹੀਂ ਕਰ ਸਕਦੇ। ਮਹੀਨਾ ਵੀ ਨਹੀਂ ਹੋਇਆ, ਜਿਹੜੇ ਜਰਨਲਿਸਟ ਉੱਥੋਂ ਦੇ ਲੋਕਲ ਜਰਨਲਿਸਟ ਕੰਮ ਕਰ ਰਹੇ ਸੀ, ਭਾਵੇਂ ਐਸੋਸੀਏਟਿਡ ਪ੍ਰੈਸ ਨਾਲ ਕੰਮ ਕਰ ਰਹੇ ਸੀ, ਭਾਵੇਂ ਅਲ ਜਜ਼ੀਰਾ ਨਾਲ ਕਰ ਰਹੇ ਸੀ, ਭਾਵੇਂ ਉਹ ਬੀਬੀਸੀ ਨਾਲ ਕਰ ਰਹੇ ਸੀ, ਉਹ ਇੱਕ ਹਸਪੀਟਲ ਅਲ ਸ਼ਿਫਾ ਹਸਪੀਟਲ ਦੇ ਸਾਹਮਣੇ ਉਹ ਆਪਣੇ ਕੈਮਰੇ ਲਾ ਕੇ ਬੈਠੇ ਹੋਏ ਸੀ। ਉਹਨਾਂ ਦੇ ਉੱਤੇ ਡਰੋਨ ਨਾਲ ਹਮਲਾ ਕੀਤਾ ਗਿਆ ਸੀ, ਟਾਰਗੇਟਡ ਸਟ੍ਰਾਈਕ ਕੀਤੀ ਗਈ ਸੀ, ਉਹਨਾਂ ਨੂੰ ਵੀ ਮਾਰ ਗਿਰਾਇਆ ਸੀ। ਉਦੋਂ ਪ੍ਰੈਸ ਨੇ ਬੜਾ ਬੋਲਿਆ ਸੀ ਕਿ ਸਾਡੇ ਲੋਕਾਂ ਨੂੰ ਮਾਰਿਆ ਜਾ ਰਿਹਾ, ਕਿਉਂਕਿ ਇੰਟਰਨੈਸ਼ਨਲ ਜਿਹੜੇ ਪੱਤਰਕਾਰ ਨੇ ਉਹਨਾਂ ਨੂੰ ਕਿਉਂਕਿ ਪੂਰੀ ਤਰ੍ਹਾਂ ਮੋਰਚਾ ਬੰਨਿਆ ਹੋਇਆ, ਸੀਜ਼ ਕੀਤਾ ਹੋਇਆ, ਨਾ ਤਾਂ ਉੱਥੇ ਕੋਈ ਰੋਟੀ ਜਾ ਸਕਦੀ ਹੈ, ਨਾ ਕੋਈ ਉੱਥੇ ਪਾਣੀ ਜਾ ਸਕਦਾ, ਨਾ ਕੋਈ ਉੱਥੇ ਦਵਾਈਆਂ ਜਾ ਸਕਦੀਆਂ ਨੇ, ਹਰ ਤਰ੍ਹਾਂ ਉਸ ਚੀਜ਼ ਨੂੰ ਬੰਦ ਕੀਤਾ ਹੋਇਆ, ਦੁਨੀਆ ਤੋਂ ਉਹਨੂੰ ਕੱਟਿਆ ਹੋਇਆ, ਰਿਪੋਰਟਰਸ ਉੱਥੇ ਜਾ ਕੇ ਦੱਸ ਨਹੀਂ ਸਕਦੇ। ਯੂਨਾਈਟਿਡ ਨੇਸ਼ਨਸ ਕਹਿੰਦਾ ਕਿ ਉੱਥੇ ਅਕਾਲ ਫੈਲ ਚੁੱਕਿਆ ਤੇ ਹੁਣ ਯੂਨਾਈਟਿਡ ਨੇਸ਼ਨਸ ਕਹਿੰਦਾ ਹੈ ਕਿ ਉੱਥੇ ਜੈਨੋਸਾਈਡ ਹੋ ਰਿਹਾ। ਬਾਕੀ ਬਹੁਤ ਸਾਰੇ ਲੋਕ ਨੇ ਜੋ ਮੇਰੇ ਖਿਆਲ 'ਚ ਸਾਲ ਹੋ ਗਿਆ ਇਸ ਗੱਲ ਦੀ ਦੁਹਾਈ ਪਾਉਂਦਿਆਂ ਨੂੰ ਕਿ ਜੈਨੋਸਾਈਡ ਹੋ ਰਿਹਾ, ਪਰ ਹੁਣ ਯੂਨਾਈਟਿਡ ਨੇਸ਼ਨਸ ਵੀ ਮੰਨ ਗਈ ਹੈ ਕਿ ਜੈਨੋਸਾਈਡ ਹੋ ਰਿਹਾ। ਜੈਨੋਸਾਈਡ ਹੋਣ ਵਾਸਤੇ ਯੂਨਾਈਟਿਡ ਨੇਸ਼ਨਸ ਪੰਜ ਚੀਜ਼ਾਂ ਮੰਨਦਾ ਕਿ ਇਹਨਾਂ ਪੰਜ ਚੀਜ਼ਾਂ ਦੇ ਵਿੱਚੋਂ ਕੋਈ ਵੀ ਇੱਕ ਚੀਜ਼ ਹੋ ਰਹੀ ਹੋਵੇ ਤਾਂ ਉਹਨੂੰ ਆਪਾਂ ਨਸਲਕੁਸ਼ੀ ਕਹਿੰਦੇ ਆ, ਉਹਨੂੰ ਆਪਾਂ ਬੀਜਨਾਸ ਕਰਨਾ ਕਹਿੰਦੇ ਆ। ਪਰ ਹੁਣ ਯੂਨਾਈਟਿਡ ਨੇਸ਼ਨਸ ਦੀ ਖੁਦ ਦੀ ਰਿਪੋਰਟ ਵਜੋਂ ਜਿਹੜੀਆਂ ਚਾਰ ਚੀਜ਼ਾਂ ਨੇ ਉਹਨਾਂ ਪੰਜਾਂ ਦੇ ਵਿੱਚੋਂ ਇੱਕ ਨੂੰ ਵੀ ਹੋ ਇੱਕ ਵੀ ਹੁੰਦੀ ਹੋਵੇ ਉਸ ਨੂੰ ਵੀ ਜੈਨੋਸਾਈਡ ਮੰਨਿਆ ਜਾਂਦਾ। ਚਾਰ ਚੀਜ਼ਾਂ ਉਹਨਾਂ ਨੇ ਟਿੱਕ ਮਾਰਕ ਕਰ ਦਿੱਤੀਆਂ ਕਿ ਇਹ Palestine ਦੇ ਵਿੱਚ ਹੋ ਰਿਹਾ ਹੈ। ਉਸ ਤੋਂ ਬਾਅਦ ਵਾਰੀ-ਵਾਰੀ ਜਿਹੜੇ Palestine ਦੇ ਲੀਡਰਸ ਨੇ, ਜਿਵੇਂ ਕਿ ਮੁਹੰਮਦ ਮਹਿਮੂਦ, ਮਾਫ ਕਰਨਾ ਜੀ, ਮਹਿਮੂਦ ਅੱਬਾਸ, ਜੋ ਕਿ ਉਹਨਾਂ ਦੇ ਲੀਡਰ ਨੇ, ਉਹ ਤੇ ਹਮਾਸ ਨਾਲ ਰਿਲੇਟਡ ਨਹੀਂ ਨੇ, ਇਹ Palestine ਦੇ ਲੀਡਰ ਨੇ, ਉਹਨਾਂ ਨੇ ਯੂਨਾਈਟਿਡ ਨੇਸ਼ਨਸ ਨੂੰ ਸੰਬੋਧਿਤ ਹੋਣਾ ਸੀ, ਪਰ ਯੂ ਐਸ ਏ ਨੇ ਉਹਨਾਂ ਦੇ ਵੀਜ਼ੇ ਕੈਂਸਲ ਕੀਤੇ, ਹੋਰ ਵੀ ਲੀਡਰਸ ਦੇ ਕੀਤੇ, ਮਹਿਮੂਦ ਅੱਬਾਸ ਦੇ ਵੀ ਕੀਤੇ। ਤਾਂ ਇਸ ਕਰਕੇ ਉਹਨਾਂ ਨੇ ਜਿਹੜਾ ਆਪਣਾ ਐਡਰੈਸ ਕੀਤਾ ਸੀ ਯੂਨਾਈਟਿਡ ਨੇਸ਼ਨਸ ਦੀ ਜਨਰਲ ਅਸੈਂਬਲੀ ਨੂੰ, ਉਹ ਵੀਡੀਓ ਰਾਹੀਂ ਕੀਤਾ ਸੀ। ਬੈਂਜਾਮਿਨ ਨੇਤਨਯਾਹੂ ਦੇ ਖਿਲਾਫ ਆਈ ਸੀ ਸੀ ਦੇ ਵਿੱਚ ਕੇਸ ਚੱਲਿਆ ਸੀ, ਉਸ ਕੇਸ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਖਿਲਾਫ ਇੱਕ ਵਾਰੰਟ ਵੀ ਜਾਰੀ ਕੀਤਾ ਗਿਆ ਸੀ, ਪਰ ਉਸ ਵਾਰੰਟ ਦੇ ਚੱਲਦੇ ਹੋਏ United Nation United States of America ਨਹੀਂ ਮੰਨਦਾ ਜੀ ਆਈ ਸੀ ਸੀ ਨੂੰ ਕਿ ਅਸੀਂ ਇਹ ਚੀਜ਼ ਮੰਨਦੇ ਨਹੀਂ, ਸਾਡੇ 'ਚ ਆ ਕੇ ਕੋਈ ਵੀ ਕ੍ਰਿਮੀਨਲ, ਜਿਹਨੂੰ ਅਸੀਂ ਕ੍ਰਿਮੀਨਲ ਨਹੀਂ ਮੰਨਦੇ, ਉਹ ਬੰਦਾ ਆ ਸਕਦਾ। ਇਸੇ ਕਰਕੇ ਬੈਂਜਾਮਿਨ ਨੇਤਨਯਾਹੂ ਤੁਸੀਂ ਕਿਸੇ ਹੋਰ ਦੇਸ਼ਾਂ 'ਚ ਜਾਂਦੇ ਹੋਏ ਨਹੀਂ ਦੇਖੋਗੇ, ਤੁਸੀਂ ਉਹਨਾਂ ਨੂੰ ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਵਿੱਚ ਆਉਂਦੇ ਜਾਂਦੇ ਬੜੇ ਫ੍ਰੀਲੀ ਘੁੰਮਦੇ ਦੇਖੋਗੇ। ਆਈਸੀਸੀ ਦੇ ਇਹ ਹੁਣ ਜਿਹਨੂੰ ਆਪਾਂ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਕਹਿੰਦੇ ਆ, ਇਹ ਵੀ ਇੱਕ ਇੰਡੀਪੈਂਡੈਂਟ ਬਾਡੀ ਹੈ, ਇਹਦੇ ਵਿੱਚ ਕੇਸ ਚਲਾਏ ਜਾ ਸਕਦੇ ਨੇ। ਤੇ ਇਹ ਚੀਜ਼ ਨਹੀਂ ਹੈ ਕਿ ਜੀ ਨੇਤਨਯਾਹੂ ਹੀ ਘੁੰਮ ਰਿਹਾ, ਬਾਕੀ ਵੀ ਘੁੰਮੀ ਜਾਂਦੇ ਹੁੰਦੇ, ਬਾਕੀਆਂ ਨੂੰ ਕੀ ਹੁੰਦਾ। ਪਹਿਲਾਂ ਉਹਨਾਂ ਨੇ ਜਿਹੜੇ ਵਾਰੰਟ ਜਾਰੀ ਕੀਤੇ, ਹਾਲਾਂਕਿ ਉਹਨਾਂ ਕੋਲ ਕੋਈ ਆਪਦੀ ਪਾਵਰ ਨਹੀਂ ਹੈ, ਕੋਈ ਪੁਲਿਸ ਨਹੀਂ ਹੈ ਜਿਹੜੀ ਜਾ ਕੇ ਫੜ ਲੈਂਦੀ ਹੈ, ਲੋਕ ਹੀ ਜਾਂ ਫਿਰ ਕੰਟਰੀਜ਼ ਹੀ ਉਹਨਾਂ ਨੂੰ, ਲੋਕਾਂ ਨੂੰ ਫੜ ਕੇ ਉਹਨਾਂ ਨੂੰ ਪ੍ਰਸਤੁਤ ਕਰਦੇ ਨੇ ਉਹਨਾਂ ਦੇਸ਼ਾਂ, ਉਹਨਾਂ ਕੇਸਾਂ ਦੇ ਵਿੱਚ ਜਿਹਦੇ ਖਿਲਾਫ ਉਹਨਾਂ ਵਾਸਤੇ ਅਰੈਸਟ ਦੇ ਜਿਹੜੇ ਵਾਰੰਟ ਨੇ ਉਹ ਜਾਰੀ ਹੋਏ ਹੋਣ। ਤਾਂ ਨੇਤਨਯਾਹੂ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਇੱਕ, ਜਿਹਨੂੰ ਆਪਾਂ ਕਹਿੰਦੇ ਆ ਕਿ ਅਰੈਸਟ ਦੇ ਵਾਰੰਟ ਉਹਨਾਂ ਨੇ ਜਾਰੀ ਕੀਤੇ ਜ਼ਰੂਰ ਹੋਏ ਨੇ, ਤੇ ਉਹ ਜਨਰਲ ਅਸੈਂਬਲੀ ਦੇ ਵਿੱਚ ਇਹ ਜਾ ਕੇ ਬੋਲਦੇ ਨੇ ਕਿ ਜੇ Palestine ਨੂੰ ਟੂ ਟੂ ਸਟੇਟ ਸੋਲੂਸ਼ਨ ਦੇ ਅਧੀਨ ਜੇ Palestine ਨੂੰ ਸਟੇਟ ਦਾ ਦਰਜਾ ਦਿੱਤਾ ਗਿਆ, ਦੇਸ਼ ਦਾ ਦਰਜਾ ਦਿੱਤਾ ਗਿਆ, ਇਹਦਾ ਮਤਲਬ ਇਹ ਹੋਊਗਾ ਕਿ ਇਸ ਢੰਗ ਦਾ ਪ੍ਰਭਾਵ ਜਾਊਗਾ ਕਿ ਜੂਇਸ਼ ਲੋਕਾਂ ਨੂੰ ਮਾਰੇ ਤੇ ਤੁਹਾਨੂੰ ਫਾਇਦੇ ਹੁੰਦੇ ਨੇ। ਫਿਰ ਉਹਨਾਂ ਨੇ ਇੱਕ ਮੈਪ ਵੀ ਦਿਖਾਇਆ। ਮੈਪ ਦੇ ਵਿੱਚ ਉਹਨਾਂ ਨੇ ਕਰਸਡ ਕਰਕੇ ਲਿਖਿਆ ਵੀ ਇਹ ਤਾਂ ਜੀ ਖਰਾਬ ਚੀਜ਼ਾਂ ਨੇ। ਉਹਦੇ ਵਿੱਚ ਉਹਨਾਂ ਨੇ ਕਦੇ ਹੂਥੀਸ ਦੀ ਗੱਲ ਕੀਤੀ, ਕਦੇ ਹਿਜ਼ਬੁੱਲਾ ਦੀ ਗੱਲ ਕੀਤੀ, ਈਰਾਨ ਦੀ ਗੱਲ ਕੀਤੀ, ਯਮਨ, ਲੈਬਨਾਨ, ਇਹਨਾਂ ਸਾਰੀਆਂ ਥਾਂ ਉੱਤੇ, Palestine ਜਿੱਥੇ ਇਜ਼ਰਾਈਲ ਆਪਣੀ ਆਪਣੇ ਅਟੈਕ ਕਰ ਰਿਹਾ, ਉਹਨਾਂ ਚੀਜ਼ਾਂ ਦੀ ਗੱਲ ਕੀਤੀ। ਡੋਨਲਡ ਟਰੰਪ ਦਾ ਉਹਨਾਂ ਨੇ ਬਹੁਤ ਧੰਨਵਾਦ ਕੀਤਾ। ਉਹ ਕਹਿੰਦੇ ਫਾਰਗੋ ਦੇ ਵਿੱਚ ਜਿਹੜੇ ਈਰਾਨ ਦੇ ਵਿੱਚ ਨਿਊਕਲੀਅਰ ਸਾਈਟਸ ਦੇ ਉੱਤੇ ਜਿਹੜੇ ਅਟੈਕ ਹੋਏ ਆ, ਉਹਨਾਂ ਵਾਸਤੇ ਇਹਨਾਂ ਨੇ ਧੰਨਵਾਦ ਵੀ ਕਰਤਾ। ਤੇ ਨਾਲੋਂ ਨਾਲ ਹੁਣ ਦੂਜੇ ਪਾਸੇ ਟਰੰਪ ਸਾਹਿਬ ਕਹਿੰਦੇ ਵੀ ਕੋਈ ਨਾ ਕੋਈ ਆਪਾਂ ਸੋਲੂਸ਼ਨ ਕੱਢ ਲਾਂਗੇ, ਤੇ ਜਿਹੜਾ ਸੋਲੂਸ਼ਨ, ਜਿਵੇਂ ਕਿ ਆਪਾਂ ਅੱਜ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਇੱਕ ਗੱਲ ਕੀਤੀ ਸੀ ਕਿ ਆਪਦੇ ਦੇਸ਼ 'ਚ ਰਹੋ, ਆਪਦੇ ਦੇਸ਼ 'ਚ ਰਹੋ, ਪਰ ਜਿਹੜਾ ਜਨਵਰੀ ਦੇ ਵਿੱਚ ਟਰੰਪ ਸਾਹਿਬ ਨੇ ਨਾ ਇੱਕ ਵੀਡੀਓ ਸਾਂਝੀ ਕੀਤੀ ਸੀ, ਆਪਣਾ ਹੀ ਉਹਨਾਂ ਦਾ social media, Truth Social media ਉਹਨੂੰ ਕਹਿੰਦੇ ਆ, ਉੱਥੇ ਉਹ ਪੋਸਟ ਕਰਦੇ ਰਹਿੰਦੇ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਬਣਾਈ ਹੋਈ ਵੀਡੀਓ ਸੀ। ਉਹਦੇ ਵਿੱਚ ਟਰੰਪ ਸਾਹਿਬ ਦਾ ਗੋਲਡ ਦਾ ਸਟੈਚੂ ਲੱਗਿਆ ਹੋਇਆ ਸੀ। ਤੁਸੀਂ ਇੱਕ ਕੰਧ ਦੇ ਰਾਹੀਂ ਅੰਦਰ ਜਾਂਦੇ ਨੇ ਬੱਚੇ, ਫਲਸਤੀਨੀ ਬੱਚੇ ਹੁੰਦੇ ਨੇ, ਟੁੱਟੀ ਹੋਈ ਕੰਧ ਦੇ ਵਿੱਚੋਂ, ਮਲਬੇ ਦੇ ਵਿੱਚੋਂ ਨਿਕਲ ਕੇ ਜਾਂਦੇ ਆ। ਅੱਗੇ ਵੱਡੀਆਂ ਵੱਡੀਆਂ ਇਮਾਰਤਾਂ ਬਣੀਆਂ ਹੁੰਦੀਆਂ, ਰਿਵਿਏਰਾ ਟਾਈਪ ਪੰਜ ਸਟਾਰ ਉੱਥੇ ਹੋਟਲ ਖੁੱਲ ਗਏ ਹੁੰਦੇ ਆ, ਟਰੰਪ ਸਾਹਿਬ ਦਾ ਗੋਲਡ ਦਾ ਸਟੈਚੂ ਲੱਗਿਆ ਹੁੰਦਾ, ਈਲਨ ਮਸਕ ਉੱਥੇ ਪੈਸੇ ਉਡਾ ਰਿਹਾ ਹੁੰਦਾ, ਅਰਬੀ ਲੋਕ ਉੱਥੇ ਜਿਵੇਂ ਹਵਾਈਅਨ ਲੋਕ ਨਹੀਂ ਆਪਣੇ ਲੱਕਾਂ ਦੁਆਲੇ ਉਹ ਬੰਨ ਕੇ ਡਾਂਸ ਕਰਦੇ ਹੁੰਦੇ, ਉਹ ਬੈਲੀ ਡਾਂਸ ਕਰ ਰਹੇ ਆ। ਇਹ ਸਾਰੀਆਂ ਚੀਜ਼ਾਂ, ਇਹ ਵੀਡੀਓ ਇੱਕ ਦੁਨੀਆ ਦੇ ਸਭ ਤੋਂ ਤਾਕਤਵਰ, ਸਭ ਤੋਂ ਇਨਫਲੂਐਂਸ਼ੀਅਲ ਦੇਸ਼ ਦੇ ਰਾਸ਼ਟਰਪਤੀ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇਲੈਕਟ ਹੋਣ ਤੋਂ ਬਾਅਦ ਸਾਂਝੀ ਕੀਤੀ ਸੀ। ਉਦੋਂ ਇਹ ਗੱਲ ਲੱਗੀ ਸੀ ਕਿ ਸ਼ਾਇਦ ਟਰੰਪ ਸਾਹਿਬ ਮਜ਼ਾਕ ਕਰ ਰਹੇ ਨੇ, ਪਰ ਬਾਅਦ ਦੇ ਵਿੱਚ ਗੱਲਾਂ ਬਾਤਾਂ ਆਉਣ ਲੱਗ ਪਈਆਂ ਤੇ ਇਹ ਚੀਜ਼ ਇਜ਼ਰਾਈਲ ਦੇ ਵੀ ਕਾਫੀ ਮਿਨਿਸਟਰਸ ਨੇ ਸ਼ੇਅਰ ਕੀਤੀ ਕਿ ਵਾਈਟ ਹਾਊਸ ਦੇ ਨਾਲ ਗੱਲ ਚੱਲ ਰਹੀ ਹੈ ਕਿ ਗਾਜ਼ਾ ਦੇ ਵਿੱਚ ਰਿਵੀਐਰਾ ਬਣਾ ਦਿੱਤਾ ਜਾਊਗਾ। ਇਹ ਰਿਵੀਐਰਾ ਜੇ ਗਾਜ਼ਾ ਦੇ ਵਿੱਚ ਬਣਾ ਦਿੱਤਾ ਜਾਊਗਾ ਤਾਂ ਉਦੋਂ ਇਜ਼ਰਾਈਲ ਦੇ ਜਿਹੜੇ ਮਿਨਿਸਟਰ ਨੇ ਉਹ ਇਹ ਕਹਿ ਰਹੇ ਨੇ ਕਿ ਅਸੀਂ ਇੱਕ ਢੰਗ ਨਾਲ ਅਮਰੀਕਾ ਤੋਂ ਇਨਵੈਸਟਮੈਂਟ ਲਵਾਂਗੇ ਤੇ ਉੱਥੋਂ ਜਿਹੜੇ ਫਿਲਿਸਤੀਨੀ ਲੋਕ ਨੇ ਉਹਨਾਂ ਨੂੰ ਕੱਢ ਦਿੱਤਾ ਜਾਊਗਾ ਤੇ ਇਨਵੈਸਟਮੈਂਟ ਅਮਰੀਕਨਸ ਕਰਨਗੇ ਤੇ ਉਹਨਾਂ ਵਾਸਤੇ ਇਹ ਸੱਤਰ ਸਾਲ ਹੋਏ ਇਸ ਲੈਂਡ ਨੂੰ ਡਿਵੈਲਪ ਕਰਨਗੇ। ਹੁਣ ਜੇ ਸਾਡੇ ਦੇਸ਼ 'ਚ ਕੋਈ ਆਵੇ ਨਾ, ਉਹਨਾਂ ਦੇ ਦੇਸ਼ ਦੇ ਵਿੱਚ ਪ੍ਰੋਬਲਮ ਸੋਲਵ ਹੋ ਜੇ, ਤੇ ਉਹਨਾਂ ਦੇ ਦੇਸ਼ ਦੇ ਵਿੱਚ ਪ੍ਰੋਬਲਮ ਸੋਲਵ ਕਰਨ ਦਾ ਤਰੀਕਾ ਇਹ ਹੈ ਕਿ ਵੋਲੰਟਰੀ ਚਲੇ ਜਾਓ ਜਾਂ ਤੁਹਾਨੂੰ ਇੱਥੋਂ ਕੱਢ ਦਿੱਤਾ ਜਾਊਗਾ ਜਾਂ ਉੱਥੇ ਮਲਬੇ ਦਾ ਢੇਰ ਤਾਂ ਤੁਹਾਨੂੰ ਪਤਾ ਹੀ ਹੈ ਕਿਵੇਂ ਪਿਆ ਹੋਇਆ। ਤਾਂ ਕੀ ਇਸ ਚੀਜ਼ ਨੂੰ ਤੁਸੀਂ ਜੈਨੋਸਾਈਡ ਦਾ ਸਮਰਥਨ ਨਹੀਂ ਕਹੋਗੇ? ਹੋਰ ਕਿਹੜੇ ਢੰਗ ਨਾਲ ਇਹ ਪ੍ਰੋਬਲਮ ਸੋਲਵ ਹੋ ਸਕਦੀ ਹੈ? ਤਾਂ ਇਹ ਸਾਰੀਆਂ ਚੀਜ਼ਾਂ ਜਦੋਂ ਆਪਾਂ ਬੈਂਜਾਮਿਨ ਨੇਤਨਯਾਹੂ ਦੀ ਗੱਲ ਕਰਦੇ ਹਾਂ, ਅੱਜ ਉਹਨਾਂ ਨੇ ਇਹ ਚੀਜ਼ਾਂ ਕਹੀਆਂ ਨੇ, ਤੇ ਦੂਜੇ ਪਾਸੇ ਜਦੋਂ ਆਪਾਂ ਇੰਟਰਨੈਸ਼ਨਲ ਪ੍ਰੈਸ਼ਰ, ਇੰਨੇ ਲੋਕ ਪੈਂਹਠ ਹਜ਼ਾਰ ਵੀ ਜੇ ਆਪਾਂ ਇਹਨਾਂ ਦੀ ਗੱਲ ਮੰਨ ਲਈਏ, ਅਸਲੀ ਜਿਹੜੇ ਨੰਬਰ ਆ ਉਹ ਤਾਂ ਸ਼ਾਇਦ ਵੱਧ ਹੀ ਹੋਵੇ, ਪੈਂਹਠ ਹਜ਼ਾਰ ਬੰਦਾ ਜਦੋਂ ਆਪਾਂ ਮਰਿਆ ਹੋਇਆ ਮੰਨ ਲੈਂਦੇ ਆ, ਤੇ ਉੱਥੇ ਜਿਹੜੇ ਹਸਪੀਟਲ ਨੇ, ਸਕੂਲ ਨੇ, ਇਨਫਰਾਸਟ੍ਰਕਚਰ ਨੇ, ਇੰਸਟੀਟਿਊਟਸ ਨੇ, ਸਾਰੀਆਂ ਜਦੋਂ ਢਹਿ ਜਾਂਦੀਆਂ ਨੇ, ਜਦੋਂ ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ, ਜਦੋਂ ਉੱਥੇ ਬੱਚੇ ਜੰਮਣ ਨਹੀਂ ਦਿੱਤੇ ਜਾਂਦੇ, ਜਦੋਂ ਹਸਪੀਟਲਸ ਦੇ ਵਿੱਚ ਇਨਕਿਊਬੇਟਰ ਤੇ ਪਏ ਹੋਏ ਬੱਚਿਆਂ ਦੇ ਉੱਤੇ ਅਟੈਕ ਹੋਣੇ ਸ਼ੁਰੂ ਹੋ ਜਾਂਦੇ ਆ, ਉਦੋਂ ਜਦੋਂ ਥੋੜੀ ਜਿਹੀ ਅੱਖ ਦੁਨੀਆ ਦੀ ਖੁੱਲਦੀ ਹੈ ਤੇ ਇਹ ਗੱਲ ਆਪਾਂ ਕਹਿੰਦੇ ਆ ਕਿ ਇਹ ਚੀਜ਼ ਬੰਦ ਕੀਤੀ ਜਾਏ, ਤਾਂ ਉਦੋਂ ਇੱਕ ਇੰਟਰਨੈਸ਼ਨਲ ਕੋ ਕ੍ਰਿਮੀਨਲ ਕੋਰਟ ਦੇ ਵਿੱਚੋਂ ਜਿਹਦੇ ਖਿਲਾਫ ਅਰੈਸਟ ਵਾਰੰਟ ਹੈ, ਉਹ ਬੰਦਾ ਆ ਕੇ ਸੰਬੋਧਨ ਕਰਦਾ ਤੇ ਕਹਿੰਦਾ ਕਿ ਇਹ ਚੀਜ਼ਾਂ ਸਹੀ ਨਹੀਂ ਨੇ। ਇਹ ਸੀ ਅੱਜ ਦੀ ਇੱਕ ਵੱਡੀ ਨਿਊਜ਼। ਜੇ ਤੁਹਾਨੂੰ ਇਹੋ ਜਿਹੀਆਂ ਨਿਊਜ਼ ਤੁਸੀਂ ਚਾਹੁੰਦੇ ਹੋ ਹੋਰ ਵੀ ਕਵਰ ਕਰਿਆ ਕਰੀਏ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।